ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਰੱਖੜ ਪੁੰਨਿਆ ਵਾਲੇ ਦਿਨ ਤੁਸੀਂ ਘਰ ਦੇ ਮੇਨ ਗੇਟ ਤੇ ਇਹ ਤਿੰਨ ਚੀਜ਼ਾਂ ਰੱਖ ਦਿੰਦੇ ਹੋ ਤਾਂ ਤੁਸੀਂ ਮੰਨ ਲੈਣਾ ਜੀ ਕਿ ਇਹ ਤਿੰਨ ਚੀਜ਼ਾਂ ਰੱਖਦਿਆਂ ਸਾਰ ਹੀ ਤੁਸੀਂ ਬਣ ਜਾਓਗੇ ਧਨ ਦੇ ਨਾਲ ਮਾਲਾ ਮਾਲ। ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਗਰੀਬੀ ਦਾ ਸਾਹਮਣਾ ਫਿਰ ਨਹੀਂ ਕਰਨਾ ਪਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਤੁਸੀਂ ਪੂਰਨਮਾਸ਼ੀ ਵਾਲੇ ਦਿਨ ਆਪਣੇ ਘਰ ਦੇ ਅੱਗੇ ਪਾਣੀ ਛਿੜਕਦੇ ਹੋ ਤਾਂ ਇਸ ਦੇ ਫਾਇਦਿਆਂ ਦੇ ਬਾਰੇ ਸੁਣ ਕੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਪਾਣੀ ਪਾਉਂਦੀਆਂ ਹਨ ਉਹ ਤਾਂ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣ ਲੈਣ ਜੀ। ਗੁਰਦੇਵ ਜੀ ਨੇ ਆਪ ਦੀ ਕਥਾ ਵਿਚਾਰ ਦੇ ਨਿਯਮ ਦੱਸੇ ਹਨ ਤੇ ਕਿਹਾ ਹੈ, ਜੇਕਰ ਮਾਵਾਂ ਅਤੇ ਭੈਣਾਂ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰ ਲੈਂਦੀਆਂ ਹਨ ਤਾਂ ਅਜਿਹਾ ਕੋਈ ਵੀ ਕੰਮ ਨਹੀਂ ਜੋ ਕਦੇ ਉਹਨਾਂ ਦਾ ਪੂਰਾ ਨਹੀਂ ਹੋਵੇਗਾ। ਅਜਿਹੀ ਕੋਈ ਵੀ ਸਮੱਸਿਆ ਨਹੀਂ ਹੋਵੇਗੀ ਜਿਸ ਦਾ ਉਹਨਾਂ ਦਾ ਹੱਲ ਨਹੀਂ ਹੋਵੇਗਾ। ਸਭ ਤੋਂ ਵੱਡੀ ਗੱਲ ਹੈ ਜੀ ਇਹਨਾਂ ਚਾਰ ਨਿਯਮਾਂ ਦੀ ਪਾਲਣਾ ਕਰ ਲੈਣਾ। ਸੋ ਸਾਧ ਸੰਗਤ ਜੀ, ਆਖਿਆ ਜਾਂਦਾ ਹੈ ਤੁਹਾਡੇ ਪਰਿਵਾਰ ਦੇ ਵਿੱਚ ਫਿਰ ਵੀ ਹਮੇਸ਼ਾ ਬਰਕਤ ਦਾ ਵਾਸ ਰਹੇਗਾ। ਜਿਸ ਜਗ੍ਹਾ ਤੇ ਆਖਦੇ ਹਨ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਹੁੰਦਾ ਹੈ, ਉੱਥੇ ਫਿਰ ਧਨ ਦੀ, ਅਨਾਜ ਦੀ ਕਦੇ ਵੀ ਕੋਈ ਕਮੀ ਨਹੀਂ ਆਉਂਦੀ। ਜਿੱਥੇ ਪਰਮਾਤਮਾ ਜੀ ਦਾ ਵਾਸ ਹੁੰਦਾ ਹੈ, ਜਿੱਥੇ ਪਰਮਾਤਮਾ ਜੀ ਦੇ ਜਿਹੜੇ ਘਰ ਦੇ ਵਿੱਚ ਆਸ਼ੀਰਵਾਦ ਬਣਿਆ ਰਹਿੰਦਾ ਹੈ, ਆਖਿਰਕਾਰ ਉਹ ਕਿਹੜੀਆਂ ਚੀਜ਼ਾਂ ਹਨ ਜੋ ਔਰਤਾਂ ਸਵੇਰੇ ਉੱਠ ਕੇ ਘਰ ਦੇ ਦਰਵਾਜ਼ੇ ਤੇ ਪਾਣੀ ਪਾਉਂਦੀਆਂ ਹਨ, ਉਹਨਾਂ ਨੂੰ ਇਸ ਵੀਡੀਓ ਨੂੰ ਜ਼ਰੂਰ ਸੁਣ ਲੈਣਾ ਚਾਹੀਦਾ ਹੈ। ਇਸ ਦੇ ਨਾਲ ਤੁਸੀਂ ਇਹ ਵੀ ਸੁਣਿਆ ਹੋਵੇਗਾ, ਜਿਸ ਵੀ ਘਰ ਦੇ ਵਿੱਚ ਗਰੀਬੀ ਯਾਨੀ ਕਿ ਦਲਿੱਦਰਤਾ ਹੁੰਦੀ ਹੈ, ਉਸ ਘਰ ਦੇ ਵਿੱਚ ਆਖਦੇ ਹਨ ਪੈਸਾ ਨਹੀਂ ਹੁੰਦਾ, ਉੱਥੇ ਗਰੀਬੀ ਰਹਿੰਦੀ ਹੈ। ਜਦੋਂ ਕਿਸੇ ਜਗ੍ਹਾ ਤੇ ਗਰੀਬੀ ਆਉਂਦੀ ਹੈ, ਉਸ ਜਗ੍ਹਾ ਤੇ ਫਿਰ ਵਿਅਕਤੀ ਦਾ ਰਹਿਣਾ ਹੀ ਮੁਸ਼ਕਿਲ ਹੋ ਜਾਂਦਾ ਹੈ। ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਹਿਸਾਬ ਲਗਾ ਕੇ ਵੇਖ ਲਿਓ। ਅੱਜ ਕੱਲ੍ਹ ਦੀ ਜ਼ਿੰਦਗੀ ਵਿੱਚ ਮਨੁੱਖ ਦੇ ਲਈ ਪੈਸਾ ਬੜਾ ਹੀ ਅਹਿਮ ਜਗ੍ਹਾ ਬਣਾ ਬੈਠਾ ਹੈ। ਉਸ ਘਰ ਵਿੱਚ ਫਿਰ ਬਹੁਤ ਸਾਰੀਆਂ ਸਮੱਸਿਆਵਾਂ ਬਣੀਆਂ ਹੀ ਰਹਿੰਦੀਆਂ ਹਨ, ਪੈਸੇ ਦੀ ਕਮੀ ਹੋ ਜਾਂਦੀ ਹੈ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹਨ ਜੋ ਫਿਰ ਹੌਲੀ-ਹੌਲੀ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਤਾਂ ਆਓ ਜਾਣਦੇ ਹਾਂ ਜੀ ਉਹਨਾਂ ਚਾਰ ਚੀਜ਼ਾਂ ਦੇ ਬਾਰੇ, ਉਹਨਾਂ ਚਾਰ ਨਿਯਮਾਂ ਦੇ ਬਾਰੇ ਕਿ ਉਹ ਕਿਹੜੇ ਹਨ ਜਿਨ੍ਹਾਂ ਦੀ ਪਾਲਣ ਕਰਦਿਆਂ ਹੀ ਸਾਡੀਆਂ ਵੱਡੀਆਂ ਮਾਵਾਂ ਭੈਣਾਂ ਨੂੰ ਹਮੇਸ਼ਾ ਹੀ ਕਰਨੀ ਚਾਹੀਦੀ ਹੈ। ਤੇ ਜੇਕਰ ਉਹ ਇਸ ਗੱਲ ਦੀ ਪਾਲਣਾ ਕਰ ਲੈਂਦੀਆਂ ਹਨ ਤਾਂ ਉਹ ਆਪਣੇ ਘਰ ਨੂੰ ਧਨ ਦੇ ਨਾਲ ਮਾਲਾ ਮਾਲ ਬਣਾ ਸਕਦੀਆਂ ਹਨ।
ਜੇਕਰ ਤੁਸੀਂ ਅੱਜ ਤੋਂ ਹੀ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਦਿਓਗੇ, ਅਜਿਹਾ ਕੋਈ ਵੀ ਕੰਮ ਨਹੀਂ ਜੋ ਤੁਹਾਡੇ ਘਰ ਦਾ ਫਿਰ ਪੂਰਾ ਨਾ ਹੋ ਸਕੇ। ਅਜਿਹੀ ਤੁਹਾਡੀ ਕੋਈ ਵੀ ਇੱਛਾ ਨਹੀਂ ਹੋਵੇਗੀ ਜੋ ਕਿ ਪੂਰੀ ਨਾ ਹੋ ਜਾਵੇ। ਸਾਧ ਸੰਗਤ ਜੀ, ਇਸ ਦੇ ਨਾਲ ਨਾਲ ਚਾਰ ਨਿਯਮਾਂ ਦੀ ਪਾਲਣਾ ਕਰਨ ਤੋਂ ਬਾਅਦ ਤੁਹਾਨੂੰ ਕੁਝ ਉਪਾਅ ਕਰਨ ਦੀ ਜ਼ਰੂਰਤ ਵੀ ਨਹੀਂ ਪਵੇਗੀ। ਤੁਹਾਨੂੰ ਕੋਈ ਵੀ ਵਰਤ ਰੱਖਣ ਦੀ ਜ਼ਰੂਰਤ ਨਹੀਂ ਤੇ ਨਾ ਹੀ ਕਿਸੇ ਚਿੰਤਾ ਪਰੇਸ਼ਾਨੀ ਵਿੱਚ ਪੈਣ ਦੀ ਜ਼ਰੂਰਤ ਹੈ। ਬਸ ਇਸ ਤਰੀਕੇ ਦੇ ਨਾਲ ਤਾਂ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਤੁਹਾਡੇ ਸਾਰੇ ਹੀ ਕੰਮ ਆਪਣੇ ਆਪ ਸਹੀ ਤਰੀਕੇ ਨਾਲ ਹੋਣੇ ਸ਼ੁਰੂ ਹੋ ਜਾਣਗੇ। ਸਭ ਤੋਂ ਵੱਡੀ ਗੱਲ ਹੈ, ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੋ ਵੀ ਸਮੱਸਿਆ ਚੱਲ ਰਹੀ ਹੈ ਉਹ ਦੂਰ ਹੋਣੀ ਸ਼ੁਰੂ ਹੋ ਜਾਵੇਗੀ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਕਰਜ਼ਾ ਹੈ, ਤੁਸੀਂ ਇਸ ਵੀਡੀਓ ਨੂੰ ਜ਼ਰੂਰ ਅੰਤ ਤੱਕ ਧਿਆਨ ਨਾਲ ਫਿਰ ਸਰਵਣ ਕਰ ਲੈਣਾ ਜੀ। ਉਹ ਕਰਜ਼ਾ ਵੀ ਤੁਹਾਡਾ ਹੌਲੀ-ਹੌਲੀ ਦੂਰ ਹੋਣਾ ਸ਼ੁਰੂ ਹੋ ਜਾਵੇਗਾ। ਸਭ ਤੋਂ ਪਹਿਲਾਂ ਸਾਧ ਸੰਗਤ ਜੀ, ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਤੇ ਜੇਕਰ ਚੰਗੀ ਲੱਗੇ ਇਸ ਨੂੰ ਸ਼ੇਅਰ ਵੀ ਕਰ ਦੇਣਾ ਜੀ, ਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਸਾਧ ਸੰਗਤ ਜੀ, ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜਿਵੇਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਤੁਹਾਨੂੰ ਨਹੀਂ ਕਰਨਾ ਪਵੇਗਾ। ਅੱਗੇ ਤੋਂ ਤੁਹਾਡੀ ਇਹ ਇੱਛਾ ਹੈ ਕਿ ਤੁਸੀਂ ਖੁਦ ਹੀ ਬਹੁਤ ਸਿਆਣੇ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਹਮੇਸ਼ਾ ਹੀ ਜਿਹੜੀ ਬਰਕਤ ਹੁੰਦੀ ਹੈ ਚੰਗੀਆਂ ਥਾਵਾਂ ਤੇ ਰਹਿਣਾ ਪਸੰਦ ਕਰਦੀ ਹੈ, ਉਸ ਦੀ ਭੈਣ ਗਰੀਬੀ ਜਿਹੜੀ ਹੁੰਦੀ ਹੈ ਉਹ ਮਾੜੀਆਂ ਥਾਵਾਂ ਤੇ ਰਹਿਣਾ ਪਸੰਦ ਕਰਦੀ ਹੈ। ਇਸ ਲਈ ਤੁਸੀਂ ਆਪਣੇ ਮਨ ਤੋਂ ਹੀ ਸਮਝ ਸਕਦੇ ਹੋ, ਜਿਸ ਘਰ ਵਿੱਚ ਪਿਆਰ ਹੁੰਦਾ ਹੈ, ਜਿਸ ਘਰ ਵਿੱਚ ਪੈਸੇ ਦੀ ਭਰਪੂਰਤਾ ਹੁੰਦੀ ਹੈ, ਕੋਈ ਸਮੱਸਿਆ ਹੁੰਦੀ ਹੈ, ਉਸ ਘਰ ਦੇ ਵਿੱਚ ਫਿਰ ਪੈਸਾ ਵਾਸ ਕਰਦਾ ਹੈ, ਮਾਇਆ ਵਾਸ ਕਰਦੀ ਹੈ। ਜਿਸ ਘਰ ਵਿੱਚ ਹਮੇਸ਼ਾ ਲੜਾਈ ਝਗੜੇ ਕਲੇਸ਼ ਰਹਿੰਦੇ ਹਨ, ਜਿਸ ਘਰ ਦੇ ਵਿੱਚ ਗਲਤ ਚੀਜ਼ਾਂ ਹੁੰਦੀਆਂ ਹਨ, ਕੁਝ ਨਾ ਕੁਝ ਲੜਾਈ ਕਲੇਸ਼ ਚੱਲਦਾ ਹੀ ਰਹਿੰਦਾ ਹੈ, ਉਸ ਘਰ ਵਿੱਚ ਫਿਰ ਗਰੀਬੀ ਰਹਿੰਦੀ ਹੈ। ਇਸ ਲਈ ਤੁਸੀਂ ਲੋਕ ਉੱਥੇ ਕੁਝ ਗਲਤੀਆਂ ਕਰ ਬੈਠਦੇ ਹੋ। ਤੁਹਾਨੂੰ ਅੱਜ ਤੋਂ ਹੀ ਉਹਨਾਂ ਗਲਤੀਆਂ ਨੂੰ ਸੁਧਾਰਨਾ ਹੋਵੇਗਾ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ ਜੀ। ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਤੁਹਾਡੇ ਘਰ ਵਿੱਚ ਪੈਸਾ ਆਉਣ ਦਾ ਇੱਕ ਸਮਾਂ ਨਿਸ਼ਚਿਤ ਹੁੰਦਾ ਹੈ। ਹਰ ਰੋਜ਼ ਹੀ ਤੁਹਾਡੇ ਘਰ ਵਿੱਚ ਮਾਇਆ ਆਉਂਦੀ ਹੈ। ਹਰ ਰੋਜ਼ ਜਦੋਂ ਤੁਹਾਡੇ ਘਰ ਵਿੱਚ ਉਹ ਚੀਜ਼ ਆਉਂਦੀ ਹੈ ਜਿਸ ਨੂੰ ਗਰੀਬੀ ਪਸੰਦ ਕਰਦੀ ਹੈ, ਤਾਂ ਉਹ ਘਰੋਂ ਤੁਹਾਡੇ ਫਿਰ ਚਲੀ ਜਾਂਦੀ ਹੈ। ਤੇ ਆਖਿਰਕਾਰ ਉਹ ਕਿਹੜੀ ਚੀਜ਼ ਹੈ ਜੋ ਪੈਸੇ ਨੂੰ, ਬਰਕਤ ਨੂੰ ਪਸੰਦ ਨਹੀਂ ਹੁੰਦੀ? ਉਹ ਸਾਨੂੰ ਕੀ ਕਰਨਾ ਚਾਹੀਦਾ ਹੈ ਉਹਦੇ ਲਈ? ਫਿਰ ਆਖਦੇ ਹਨ ਜੀ ਕਿ ਹਰ ਰੋਜ਼ ਸਾਡੇ ਘਰ ਵਿੱਚ ਪ੍ਰਵੇਸ਼ ਮਾਤਾ ਲਕਸ਼ਮੀ ਦਾ ਹੋਵੇ, ਭਾਵ ਕਿ ਪੈਸੇ ਹਰ ਰੋਜ਼ ਹੀ ਸਾਡੇ ਘਰ ਵਿੱਚ ਆਉਣ। ਉਸ ਧਰਤੀ ਦੇ ਦਰਸ਼ਨ ਕਰਨ ਦੇ ਲਈ ਪੈਸਾ ਤੇ ਮਾਤਾ ਲਕਸ਼ਮੀ ਨਿਕਲਦੀ ਹੈ।
ਤਾਂ ਜ਼ਰੂਰ ਹੈ ਕਿ ਜਦੋਂ ਤੁਹਾਡੇ ਘਰ ਦੇ ਦਰਵਾਜ਼ੇ ਤੇ ਆਉਂਦੀ ਹੈ ਤਾਂ ਵੇਖਦੀ ਹੈ ਸਾਰੇ ਪਰਿਵਾਰ ਵਾਲੇ ਮੈਂਬਰ ਜਿਹੜੇ ਹਨ ਉਹ ਤਾਂ ਅਜੇ ਸੌਂ ਰਹੇ ਹਨ, ਨਾ ਹੀ ਮੇਰੇ ਆਉਣ ਦੀ ਕੋਈ ਤਿਆਰੀ ਚੱਲ ਰਹੀ ਹੈ। ਭਾਵ ਕਿ ਜਿਸ ਜਗ੍ਹਾ ਤੇ ਫਿਰ ਆ ਕੇ ਉਹ ਵਾਪਸ ਚਲੀ ਜਾਂਦੀ ਹੈ ਤੇ ਜਿਹੜੀ ਗਰੀਬੀ ਹੁੰਦੀ ਹੈ ਮਾਤਾ ਲਕਸ਼ਮੀ ਦੀ ਭੈਣ, ਉਹ ਉੱਥੇ ਪਹੁੰਚ ਜਾਂਦੀ ਹੈ। ਫਿਰ ਉਸ ਨੂੰ ਲੱਗਦਾ ਹੈ ਤੁਹਾਡੇ ਘਰ ਵਿੱਚ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਣਾ ਸ਼ੁਰੂ ਹੋ ਜਾਂਦੀਆਂ ਹਨ। ਹੁਣ ਅਸੀਂ ਤੁਹਾਨੂੰ ਉਹਨਾਂ ਚਾਰ ਨਿਯਮਾਂ ਦੇ ਬਾਰੇ ਦੱਸਾਂਗੇ। ਉਹ ਚਾਰ ਨਿਯਮ ਜੋ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਘਰ ਦੇ ਵਿੱਚ ਜ਼ਰੂਰ ਅਪਣਾ ਲੈਣੇ ਚਾਹੀਦੇ ਹਨ। ਪਹਿਲੀ ਗੱਲ ਇਹ ਹੈ ਜੀ ਕਿ ਘਰ ਦੀ ਵੱਡੀ ਭੈਣ ਜਾਂ ਮਾਂ ਖਾਸ ਤੌਰ ਤੇ ਇਹਨਾਂ ਨਿਯਮਾਂ ਦੀ ਪਾਲਣਾ ਕਰਨੀ ਸ਼ੁਰੂ ਕਰ ਦੇਵੇ। ਇਸ ਲਈ ਘਰ ਦੀ ਵੱਡੀ ਮਾਂ ਜਾਂ ਭੈਣ ਦਾ ਪਹਿਲਾ ਨਿਯਮ ਹੈ, ਸਵੇਰੇ ਜਲਦੀ ਉੱਠੇ ਤੇ ਜੇਕਰ ਸੰਭਵ ਹੋਵੇ ਤਾਂ ਬ੍ਰਹਮਾ ਮਹੂਰਤ, ਭਾਵ ਕਿ 3 ਤੋਂ 5 ਵਜੇ ਦੇ ਵਿਚਕਾਰ ਅੰਮ੍ਰਿਤ ਵੇਲਾ ਹੁੰਦਾ ਹੈ, ਪਰ ਤੁਸੀਂ 6 ਤੋਂ 7 ਵਜੇ ਵੀ ਉੱਠ ਸਕਦੇ ਹੋ। ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕੋ। ਕੀ ਛਿੜਕਣਾ ਹੈ ਜੀ? ਪਾਣੀ। ਤੁਸੀਂ ਬਹੁਤ ਸਾਰੇ ਲੋਕਾਂ ਨੇ ਵੇਖਿਆ ਹੀ ਹੋਵੇਗਾ, ਤੁਹਾਨੂੰ ਸਵੇਰੇ ਸਵੇਰ ਕਈ ਲੋਕਾਂ ਦੇ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਪਾਣੀ ਛਿੜਕਿਆ ਹੋਇਆ ਜ਼ਰੂਰ ਮਿਲੇਗਾ। ਇਸ ਦਾ ਇੱਕ ਕਾਰਨ ਹੁੰਦਾ ਹੈ, ਕਿਉਂਕਿ ਆਖਦੇ ਹਨ ਬਰਕਤ ਆਖਦੀ ਹੈ ਮੈਨੂੰ ਉਹੀ ਘਰ ਪਸੰਦ ਹੈ ਜਿਸ ਘਰ ਦੇ ਸਾਹਮਣੇ ਪਾਣੀ ਛਿੜਕਿਆ ਹੋਵੇ, ਸਾਫ਼ ਸਫਾਈ ਹੋਵੇ, ਕੂੜੇ ਦੇ ਢੇਰ ਨਾ ਲੱਗੇ ਹੋਣ। ਮੈਨੂੰ ਉਸ ਜਗ੍ਹਾ ਤੇ ਜਾਣਾ ਬੜਾ ਪਸੰਦ ਹੈ। ਤੁਹਾਨੂੰ ਕੀ ਕਰਨਾ ਚਾਹੀਦਾ ਹੈ ਜੀ? ਮਾਵਾਂ ਭੈਣਾਂ ਨੂੰ ਹਮੇਸ਼ਾ ਸਵੇਰੇ ਜਲਦੀ ਉੱਠਣਾ ਚਾਹੀਦਾ ਹੈ। ਜੇ ਸੰਭਵ ਹੋਵੇ ਤਾਂ ਅੰਮ੍ਰਿਤ ਵੇਲੇ ਉੱਠੋ। ਆਪਣੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਛਿੜਕਣਾ ਚਾਹੀਦਾ ਹੈ। ਸ਼ੁਭ ਸਮੇਂ ਦੇ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਤੁਹਾਨੂੰ ਉੱਠ ਕੇ ਆਪਣੇ ਘਰ ਨੂੰ ਸਾਫ਼ ਸੁਥਰਾ ਕਰ ਲੈਣਾ ਚਾਹੀਦਾ ਹੈ। ਅਜਿਹਾ ਨਹੀਂ ਕਿ ਤੁਸੀਂ ਸਿੱਧੇ ਹੀ ਜਾ ਕੇ ਪਾਣੀ ਛਿੜਕਣਾ ਸ਼ੁਰੂ ਕਰ ਦਿਓ। ਨਹੀਂ, ਪਹਿਲਾਂ ਇਸ ਨੂੰ ਸਾਫ਼ ਸਫਾਈ ਕਰੋ। ਸਾਫ਼ ਸਫਾਈ ਕਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਆਪਣੇ ਘਰ ਦੇ ਮੇਨ ਦਰਵਾਜ਼ੇ ਤੇ ਪਾਣੀ ਛਿੜਕਣਾ ਚਾਹੀਦਾ ਹੈ, ਕਿਉਂਕਿ ਬਹੁਤ ਹੀ ਇਸ ਦੀ ਮਹੱਤਤਾ ਦੱਸੀ ਜਾਂਦੀ ਹੈ। ਕੁਝ ਲੋਕ ਕੀ ਕਰਦੇ ਹਨ, ਪਾਣੀ ਨਾਲ ਭਰੀ ਬਾਲਟੀ ਲਿਆਉਂਦੇ ਹਨ ਤੇ ਆਪਣੇ ਸਾਹਮਣੇ ਸਾਰਾ ਹੀ ਘਰ ਧੋ ਦਿੰਦੇ ਹਨ। ਇਸ ਲਈ ਘਰ ਨੂੰ ਸਵੇਰੇ ਧੋਣਾ ਮਹੱਤਵਪੂਰਨ ਨਹੀਂ ਹੈ। ਹਾਲਾਂਕਿ ਸ਼ਾਮ ਨੂੰ ਧੋਣ ਵਿੱਚ ਕੋਈ ਸਮੱਸਿਆ ਨਹੀਂ ਹੈ, ਸ਼ਾਮ ਨੂੰ ਧੋਣ ਵਿੱਚ ਕੋਈ ਵੀ ਦਿੱਕਤ ਨਹੀਂ ਆਉਂਦੀ, ਪਰ ਸਵੇਰੇ ਪਾਣੀ ਛਿੜਕਣਾ ਮਹੱਤਵਪੂਰਨ ਮੰਨਿਆ ਜਾਂਦਾ ਹੈ। ਇਸ ਲਈ ਸਵੇਰੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਨੂੰ ਝਾੜੂ ਫੇਰਨ ਤੋਂ ਬਾਅਦ ਕੀ ਕਰਨਾ ਹੈ? ਆਪਣੇ ਘਰ ਦੀ ਰਸੋਈ ਤੋਂ ਇੱਕ ਲੋਟਾ ਪਾਣੀ ਲਿਆਉਣਾ ਹੈ। ਹੁਣ ਇਹ ਪਾਣੀ ਇਹ ਨਾ ਸੋਚੋ ਕਿ ਤੁਹਾਨੂੰ ਕਿਤੇ ਵੀ ਤੁਸੀਂ ਲੈ ਕੇ ਆ ਸਕਦੇ ਹੋ। ਤੁਸੀਂ ਲੋਕ ਇਹ ਆਪਣੇ ਘਰ ਦੀ ਰਸੋਈ ਤੋਂ ਹੀ ਪਾਣੀ ਲਿਆਉਣਾ ਹੈ। ਹੁਣ ਤੁਹਾਨੂੰ ਰਸੋਈ ਵਿੱਚ ਇੰਨਾ ਪਾਣੀ ਮਿਲੇਗਾ ਨਹੀਂ, ਇਸ ਲਈ ਤੁਸੀਂ ਇਹ ਪਾਣੀ ਤੁਹਾਡੇ ਲੋਕਾਂ ਲਈ ਤੁਸੀਂ ਆਪਣੇ ਘਰ ਵਿੱਚ ਇੱਕ ਲੋਟਾ ਲੈ ਜਾਓ।
ਉਹ ਲੋਟਾ ਜੋ ਤੁਹਾਡੇ ਘਰ ਦੀ ਰਸੋਈ ਵਿੱਚ ਹੈ, ਜਿੱਥੇ ਤੁਸੀਂ ਪਾਣੀ ਪੀਣ ਲਈ ਰੱਖਦੇ ਹੋ। ਪਾਣੀ ਤਾਂ ਇੱਕ ਡੱਬੇ ਵਿੱਚ ਵੀ ਰੱਖਿਆ ਜਾਂਦਾ ਹੈ। ਪੀਣ ਵਾਲਾ ਪਾਣੀ ਜਿਹੜੇ ਲੋਕ ਬਰਬਾਦ ਨਹੀਂ ਕਰਦੇ, ਕਿਉਂਕਿ ਤੁਹਾਡੇ ਘਰ ਵਿੱਚ 2 ਜਾਂ 3 ਥਾਵਾਂ ਹੁੰਦੀਆਂ ਹਨ ਜਿੱਥੇ ਤੁਸੀਂ ਪੀਣ ਲਈ ਪਾਣੀ ਰੱਖਦੇ ਹੋ। ਜੇ ਠੀਕ ਹੈ ਜਾਂ ਨਹੀਂ, ਇਸ ਨੂੰ ਤੁਸੀਂ ਜੇਕਰ ਨਹੀਂ ਰੱਖਦੇ ਤਾਂ ਤੁਸੀਂ ਅੱਜ ਤੋਂ ਹੀ ਫਿਰ ਰੱਖਣਾ ਸ਼ੁਰੂ ਕਰ ਦਿਓ, ਕਿਉਂਕਿ ਸਵੇਰੇ ਤੁਹਾਨੂੰ ਇਹ ਪਾਣੀ ਆਪਣੇ ਘਰ ਦੇ ਮੁੱਖ ਦਰਵਾਜ਼ੇ 'ਤੇ ਲੈ ਕੇ ਜਾਣਾ ਚਾਹੀਦਾ ਹੈ। ਹੁਣ ਇਸ ਦਾ ਇੱਕ ਕਾਰਨ ਹੋਰ ਹੈ, ਜਿਸ ਜਗ੍ਹਾ 'ਤੇ ਅਸੀਂ ਰਸੋਈ ਵਿੱਚ ਪਾਣੀ ਪੀਂਦੇ ਹਾਂ ਉਹ ਸਾਡੇ ਪੁਰਖਿਆਂ ਦੀ ਜਗ੍ਹਾ ਹੈ। ਇਸ ਲਈ ਜਦੋਂ ਅਸੀਂ ਉਸ ਜਗ੍ਹਾ ਤੋਂ ਪਾਣੀ ਭਰ ਕੇ ਮੁੱਖ ਗੇਟ 'ਤੇ ਛਿੜਕਾਂਗੇ, ਸਾਡੇ ਪੁਰਖੇ ਵੀ ਸਾਡੇ ਤੋਂ ਖੁਸ਼ ਹੋ ਜਾਂਦੇ ਹਨ। ਇਸ ਲਈ ਹੁਣ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਜੇ ਤੁਹਾਨੂੰ ਆਪਣੀ ਰਸੋਈ ਵਿੱਚੋਂ ਜਿਹੜਾ ਪਾਣੀ ਹੈ ਉਹ ਲੈ ਕੇ ਜਾਣਾ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੀ ਰਸੋਈ ਵਿੱਚ ਪਾਣੀ ਨਾ ਭਰਿਆ ਹੋਵੇ, ਘੜਾ ਨਾ ਹੋਵੇ, ਤੁਸੀਂ ਆਮ ਤਾਜ਼ਾ ਪਾਣੀ ਆਪਣੇ ਘਰ ਦੀ ਰਸੋਈ ਦੀ ਟੂਟੀ ਤੋਂ ਲੈ ਸਕਦੇ ਹੋ, ਪਰ ਇਹ ਕੋਸ਼ਿਸ਼ ਕਰਨੀ ਹੈ ਤੁਹਾਨੂੰ ਘਰ ਦੀ ਰਸੋਈ ਤੋਂ ਹੀ ਪਾਣੀ ਲੈਣਾ ਚਾਹੀਦਾ ਹੈ, ਇਹੀ ਤੁਹਾਡੇ ਲਈ ਬਿਹਤਰ ਹੋਵੇਗਾ। ਇਸ ਤੋਂ ਇਲਾਵਾ ਤੁਹਾਨੂੰ ਲੋਕਾਂ ਨੂੰ ਆਪਣੇ ਘਰ ਦੀ ਰਸੋਈ ਤੋਂ ਪਾਣੀ ਲੈ ਕੇ ਜਾਣਾ ਚਾਹੀਦਾ ਹੈ ਤੇ ਜੇਕਰ ਨਹੀਂ ਮਿਲ ਰਿਹਾ ਤਾਜ਼ਾ ਪਾਣੀ ਹੀ ਲੈ ਕੇ ਚਲੇ ਜਾਓ। ਉਸ ਪਾਣੀ ਦਾ ਇੱਕ ਲੋਟਾ ਭਰ ਕੇ ਘਰ ਦੇ ਮੁੱਖ ਦਰਵਾਜ਼ੇ 'ਤੇ ਲੈ ਕੇ ਆਉਣਾ ਹੈ। ਲਿਆਉਣ ਤੋਂ ਬਾਅਦ ਤੁਹਾਨੂੰ ਸੱਜੇ ਹੱਥ ਦੀ ਹਥੇਲੀ ਵਿੱਚ ਪਾਣੀ ਪਾ ਕੇ ਛਿੜਕਣਾ ਹੋਵੇਗਾ। ਹੁਣ ਤੁਸੀਂ ਸਮਝ ਗਏ ਹੋਵੋਗੇ ਤੁਹਾਨੂੰ ਕਿਸ ਤਰ੍ਹਾਂ ਪਾਣੀ ਛਿੜਕਣਾ ਹੈ। ਇਸ ਨੂੰ ਡੋਲਣਾ ਨਹੀਂ ਹੈ। ਤੁਸੀਂ ਇੱਕ ਲੋਟਾ ਲਿਆਓ, ਇੱਕੋ ਵਾਰੀ ਨਾ ਫੈਲਾਓ ਤੇ ਸੱਜੇ ਹੱਥ ਦੀ ਹਥੇਲੀ ਦੇ ਨਾਲ ਪਾਣੀ ਲੈਣਾ ਹੈ। ਫਿਰ ਘਰ ਦੇ ਪੂਰੇ ਹੀ ਮੁੱਖ ਗੇਟ 'ਤੇ ਪਾਣੀ ਦੇ ਛੱਟੇ ਦੇਣੇ ਹਨ। ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਹਰ ਰੋਜ਼, ਤੁਸੀਂ ਫਿਰ ਜਦੋਂ ਗੁਰਦੁਆਰਾ ਸਾਹਿਬ ਤੋਂ ਜਲ ਲਿਆਉਂਦੇ ਹੋ, ਉਸ ਜਲ ਦਾ ਛਿੜਕਾਅ ਤੁਸੀਂ ਆਪਣੇ ਘਰ ਦੇ ਅੰਦਰ ਤੋਂ ਬਾਹਰ ਵੱਲ ਨੂੰ ਲੈ ਕੇ ਜਾਣਾ ਹੈ, ਜਿਸ ਦੇ ਨਾਲ ਤੁਹਾਡੇ ਘਰ ਦੀ ਨਕਾਰਾਤਮਕਤਾ ਦੂਰ ਹੋ ਜਾਵੇਗੀ ਤੇ ਸਕਾਰਾਤਮਕ ਊਰਜਾ ਦਾ ਵਾਸ ਹਮੇਸ਼ਾ ਲਈ ਹੋ ਜਾਵੇਗਾ। ਤੁਹਾਡਾ ਘਰ ਸ਼ੁੱਧ ਹੋ ਜਾਵੇਗਾ। ਤੁਹਾਡੇ ਘਰ ਦੇ ਸਾਹਮਣੇ ਉਸ ਖੇਤਰ ਵਿੱਚ ਤੁਸੀਂ ਲੋਕਾਂ ਦੇ ਆਪਣੇ ਹੱਥਾਂ ਦੇ ਨਾਲ ਪਾਣੀ ਛਿੜਕਣਾ ਹੈ। ਇਸ ਨੂੰ ਜਲਦੀ ਦੇ ਵਿੱਚ ਕਦੇ ਵੀ ਨਹੀਂ ਡੋਲਣਾ। ਜਦੋਂ ਇਸ ਤਰ੍ਹਾਂ ਪਾਣੀ ਫਿਰ ਛਿੜਕਿਆ ਜਾਂਦਾ ਹੈ, ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਤੇ ਨਾਲ ਹੀ ਨਾਲ ਤੁਸੀਂ moolmantar da jaap ਕਰਨਾ ਹੈ ਤੇ ਨਾਲ ਹੀ ਨਾਲ ਅਰਦਾਸ ਮਨ ਦੇ ਵਿੱਚ ਕਰਨੀ ਹੈ ਕਿ ਹੇ ਪਰਮਾਤਮਾ, ਮੇਰੇ ਘਰ ਦੇ ਦਰਵਾਜ਼ੇ ਦੇ ਰਾਹੀਂ ਸੁੱਖ ਸ਼ਾਂਤੀ ਦਾ ਹੀ ਵਾਸ ਹੋਵੇ। ਕੋਈ ਐਸਾ ਮਨੁੱਖ ਮੇਰੇ ਘਰ ਵਿੱਚ ਦਾਖਲ ਨਾ ਹੋਵੇ ਜਿਸ ਦੇ ਆਉਣ ਦੇ ਨਾਲ ਮੇਰੇ ਘਰ ਦੀਆਂ ਖੁਸ਼ੀਆਂ ਭੰਗ ਹੋ ਜਾਣ। ਇਸ ਲਈ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੇ ਲਈ ਹਮੇਸ਼ਾ ਹੀ ਸੁੱਖ ਸ਼ਾਂਤੀ ਮੰਗਣੀ ਹੈ ਤੇ ਇਹੀ ਕਹਿਣਾ ਹੈ ਕਿ ਮੇਰੇ ਘਰ ਵਿੱਚ ਬਰਕਤ ਆ ਜਾਵੇ, ਮੇਰੇ ਪਰਿਵਾਰ ਦੇ ਜੀਅ ਤੰਦਰੁਸਤ ਰਹਿਣ, ਅਸੀਂ ਨਾਮ ਬਾਣੀ ਦੇ ਨਾਲ ਜੁੜੀਏ ਤੇ ਸਾਡਾ ਘਰ ਹਮੇਸ਼ਾ ਹੀ ਸਾਫ਼ ਸੁਥਰਾ ਰਹੇ ਤੇ ਨਾਲ ਹੀ ਨਾਲ ਇੰਨੀ ਕੁ ਪਰਮਾਤਮਾ ਜੀ ਤੰਦਰੁਸਤੀ ਬਖਸ਼ਣਾ ਕਿ ਅਸੀਂ ਆਪਣੇ ਘਰ ਦੀ ਸਾਫ਼ ਸਫਾਈ ਆਪ ਕਰ ਸਕੀਏ।
ਇਸ ਲਈ ਤੁਹਾਨੂੰ ਸਵੇਰੇ ਜਲਦੀ ਜਾਗਣਾ ਚਾਹੀਦਾ ਹੈ। ਜਲਦੀ ਉੱਠ ਕੇ, ਅੰਮ੍ਰਿਤ ਵੇਲੇ ਉੱਠ ਕੇ ਘਰ ਦੀ ਰਸੋਈ ਤੋਂ ਘਰ ਦੇ ਮੁੱਖ ਗੇਟ ਤੇ ਪਾਣੀ ਛਿੜਕਣਾ ਹੈ। ਆਖਦੇ ਹਨ, ਇਸ ਤਰੀਕੇ ਨਾਲ ਤੁਸੀਂ ਪਾਣੀ ਛਿੜਕਦੇ ਹੋ ਤਾਂ ਤੁਹਾਡੇ ਘਰ ਵਿੱਚ ਪੈਸੇ ਦਾ ਵਾਸ ਹੁੰਦਾ ਹੈ, ਧਨ ਦੌਲਤ ਬਰਕਤ ਦਾ ਵਾਸ ਹੁੰਦਾ ਹੈ, ਘਰ ਦੇ ਪਿੱਤਰ ਵੀ ਤੁਹਾਡੇ ਤੋਂ ਖੁਸ਼ ਹੋ ਜਾਂਦੇ ਹਨ। ਕਦੇ ਵੀ ਘਰ ਦੇ ਮੁੱਖ ਦਰਵਾਜ਼ੇ ਦੇ ਨਾਲ ਤੁਸੀਂ ਕੂੜੇ ਦੇ ਢੇਰ ਨਹੀਂ ਲਗਾਉਣੇ, ਨਹੀਂ ਤਾਂ ਤੁਹਾਨੂੰ ਦੁੱਖ ਤਕਲੀਫ ਆਉਣ ਤੋਂ ਕੋਈ ਰੋਕ ਨਹੀਂ ਸਕਦਾ। ਦੂਜੀ ਗੱਲ ਕਿ ਜਦੋਂ ਤੁਸੀਂ ਘਰ ਦੇ ਸਵੇਰ ਦੇ ਸਮੇਂ ਪੂਜਾ ਕਰਦੇ ਹੋ, ਪਾਠ ਕਰਦੇ ਹੋ, ਜਦੋਂ ਮਾਵਾਂ ਤੇ ਭੈਣਾਂ ਸਵੇਰੇ ਵਿਹਲੀਆਂ ਹੁੰਦੀਆਂ ਹਨ, ਪਾਣੀ ਆਦਿ ਛਿੜਕਣ ਤੋਂ ਬਾਅਦ ਉਹ ਆਪਣੇ ਘਰ ਦੀ ਪੂਜਾ ਕਰ ਸਕਦੀਆਂ ਹਨ। ਜਿਸ ਘਰ ਵਿੱਚ ਪੂਜਾ ਤੋਂ ਬਾਅਦ ਘਰ ਦੇ ਮੁੱਖ ਗੇਟ ਤੇ ਦੀਵਾ ਰੱਖਿਆ ਜਾਂਦਾ ਹੈ, ਤਾਂ ਮੰਨਿਆ ਜਾਂਦਾ ਹੈ ਉਸ ਘਰ ਵਿੱਚ ਫਿਰ ਬਰਕਤ ਆਉਣਾ ਬਹੁਤ ਪਸੰਦ ਕਰਦੀ ਹੈ। ਹੁਣ ਇਹ ਦੀਵਾ ਇੱਥੇ ਹੈ ਜੀ, ਤੁਸੀਂ ਆਪਣੀ ਮਰਜ਼ੀ ਅਨੁਸਾਰ ਗੋਲ ਬੱਤੀ ਜਾਂ ਲੰਬੀ ਬੱਤੀ ਵੀ ਰੱਖ ਸਕਦੇ ਹੋ। ਆਖਿਆ ਜਾਂਦਾ ਹੈ ਕਿ ਦੇਵੀ ਦੇਵਤਿਆਂ ਦੇ ਲਈ ਹੀ ਇਸ ਨੂੰ ਮੁੱਖ ਕਰਕੇ ਰੱਖਿਆ ਜਾਂਦਾ ਹੈ। ਜੇਕਰ ਤੁਸੀਂ ਇੱਕ ਲੰਬੀ ਬੱਤੀ ਵਾਲਾ ਦੀਵਾ ਵੀ ਰੱਖਦੇ ਹੋ, ਉਹ ਵੀ ਚੰਗੀ ਗੱਲ ਹੈ। ਜੇਕਰ ਤੁਸੀਂ ਇਹ ਬੱਤੀ ਵੀ ਰੱਖਦੇ ਹੋ, ਕੋਈ ਸਮੱਸਿਆ ਨਹੀਂ। ਇਸ ਲਈ ਜਿਸ ਘਰ ਦੇ ਵਿੱਚ ਸਵੇਰੇ ਪਾਠ ਪੂਜਾ ਹੁੰਦੀ ਹੈ, ਪਾਠ ਪੂਜਾ ਕਰਨ ਤੋਂ ਬਾਅਦ ਘਰ ਦੇ ਮੁੱਖ ਗੇਟ ਤੇ ਇੱਕ ਦੀਵਾ ਰੱਖਿਆ ਜਾਂਦਾ ਹੈ। ਤੁਸੀਂ ਕਿਸੇ ਵੀ ਪਾਸੇ ਰੱਖ ਸਕਦੇ ਹੋ, ਇਸ ਨਾਲ ਕੋਈ ਸਮੱਸਿਆ ਨਹੀਂ। ਇਸ ਦੇ ਨਾਲ ਤੁਹਾਡੇ ਘਰ ਦੇ ਮੁੱਖ ਦਰਵਾਜ਼ੇ ਦੇ ਉੱਪਰ ਰੱਖਿਆ ਹੋਇਆ ਦੀਵਾ ਤੁਹਾਡੇ ਘਰ ਵਿੱਚ ਬਰਕਤ ਨੂੰ ਲੈ ਕੇ ਆਉਣਾ ਪਸੰਦ ਕਰੇਗਾ। ਮੰਨਿਆ ਜਾਂਦਾ ਹੈ ਜਿਸ ਘਰ ਵਿੱਚ ਅੰਮ੍ਰਿਤ ਵੇਲੇ ਚਾਨਣ ਹੋ ਜਾਂਦਾ ਹੈ, ਉਸ ਘਰ ਵਿੱਚ ਪਰਮਾਤਮਾ ਜੀ ਦਾ ਵਾਸ ਹੁੰਦਾ ਹੈ। ਜਿਸ ਘਰ ਦੇ ਵਿੱਚ ਸਵੇਰੇ ਸਵੇਰ ਲੋਕ ਪਰਮਾਤਮਾ ਦਾ ਨਾਮ ਸਿਮਰਦੇ ਹਨ, ਉਸ ਘਰ ਵਿੱਚ ਫਿਰ ਕਦੇ ਵੀ ਆਲਸ ਤੇ ਦਲਿੱਦਰ ਨਹੀਂ ਰਹਿੰਦਾ। ਇਸ ਗੱਲ ਨੂੰ ਵੇਖ ਕੇ ਫਿਰ ਬਰਕਤ ਦਾ ਵਾਸ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਹੋ ਜਾਵੇਗਾ। ਨਾਲ ਹੀ ਨਾਲ ਤੀਜੀ ਗੱਲ ਕਿਹੜੀ ਹੈ ਜੀ, ਇਸ ਸਮੇਂ ਤੁਸੀਂ ਘਰ ਦੀ ਸਾਫ਼ ਸਫਾਈ ਜੇਕਰ ਕਰ ਲੈਂਦੇ ਹੋ, ਤੁਸੀਂ ਬਾਅਦ ਵਿੱਚ ਇਸ਼ਨਾਨ ਕਰਕੇ ਪਰਮਾਤਮਾ ਜੀ ਦਾ ਨਾਮ ਸਿਮਰਦੇ ਹੋ, ਤਾਂ ਮੰਨ ਕੇ ਚੱਲੋ ਇਸ ਸਮੇਂ ਜਦੋਂ ਘਰ ਦਾ ਮੇਨ ਗੇਟ ਸਵੇਰੇ ਖੋਲ੍ਹਦੇ ਹੋ, moolmantar da jaap ਤੁਸੀਂ ਜ਼ਰੂਰ ਕਰਨਾ ਹੈ। ਇਸ ਸਮੇਂ ਤੁਸੀਂ ਘਰ ਦੇ ਆਟੇ ਦਾ ਬਣਿਆ ਹੋਇਆ ਦੀਵਾ ਜਗਾ ਸਕਦੇ ਹੋ, ਦੇਸੀ ਘਿਓ ਦੀ ਜੋਤ ਲਗਾ ਸਕਦੇ ਹੋ। ਆਖਦੇ ਹਨ ਕਿ ਦੇਸੀ ਘਿਓ ਦੀ ਜੋਤ ਲਗਾਉਣ ਦੇ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਤੁਹਾਡੇ ਘਰ ਪਰਿਵਾਰ ਜਿਹੜਾ ਹੈ ਉਹ ਪਵਿੱਤਰ ਹੋ ਜਾਂਦਾ ਹੈ। ਜਿਹੜੀ ਦੇਸੀ ਘਿਓ ਦੀ ਜੋਤ ਹੁੰਦੀ ਹੈ, ਉਸ ਵਿੱਚ ਪੋਜ਼ੀਟਿਵ ਐਨਰਜੀ ਹੁੰਦੀ ਹੈ। ਉਸ ਦਾ ਅਸਰ ਤਾਂ ਬੁਝਣ ਤੋਂ ਬਾਅਦ ਵੀ 7-8 ਘੰਟੇ ਤੱਕ ਰਹਿੰਦਾ ਹੈ, ਜਿਸ ਦੇ ਨਾਲ ਤੁਹਾਡੇ ਘਰ ਦਾ ਵਾਤਾਵਰਣ ਸਵੱਛ ਤੇ ਸਾਫ਼ ਹੋ ਜਾਂਦਾ ਹੈ, ਪੋਜ਼ੀਟਿਵ ਬਣ ਜਾਂਦਾ ਹੈ।
ਨਾ ਹੀ ਕੀੜੇ ਮਕੌੜੇ ਤੁਹਾਡੇ ਘਰ ਵਿੱਚ ਆਉਣਗੇ। ਚੌਥੀ ਚੀਜ਼ ਹੈ ਜੀ ਪਾਣੀ ਦਾ ਘੜਾ। ਇਸ ਦਾ ਅਰਥ ਹੈ ਅਸੀਂ ਸਵੇਰੇ ਪਾਣੀ ਛਿੜਕਦੇ ਹਾਂ ਜਿਹੜਾ ਘਰ ਦੇ ਮੁੱਖ ਗੇਟ ਤੇ ਪਾਣੀ ਜਿਹੜਾ ਰੱਖਦੇ ਹਾਂ, ਉਹ ਵੀ ਤੁਹਾਡੇ ਲਈ ਬੜਾ ਹੀ ਜ਼ਰੂਰੀ ਹੈ। ਨਾਲ ਹੀ ਨਾਲ ਕਿਹਾ ਜਾਂਦਾ ਹੈ ਕਿ ਬਾਹਰ ਜੇਕਰ ਤੁਸੀਂ ਝੱਜਰ ਵਗੈਰਾ ਜਾਂ ਘੜਾ ਮਿੱਟੀ ਦਾ ਪਾਣੀ ਦਾ ਭਰ ਕੇ ਰੱਖਦੇ ਹੋ ਨਾ, ਉਸ ਦੇ ਲਈ ਵੀ ਬਹੁਤ ਹੀ ਤੁਹਾਡੇ ਲਈ ਸ਼ੁਭ ਕਰਮ ਬਣ ਜਾਣਗੇ। ਪਿੰਡਾਂ ਦੇ ਪੁਰਾਣੇ ਘਰਾਂ ਵਿੱਚ ਤੁਸੀਂ ਵੇਖਿਆ ਹੋਵੇਗਾ, ਕਈ ਲੋਕ ਘਰ ਦੇ ਮੁੱਖ ਗੇਟ ਤੇ ਪਾਣੀ ਦਾ ਘੜਾ ਰੱਖਦੇ ਹਨ ਤੇ ਕਈਆਂ ਨੇ ਟੰਗਿਆ ਹੁੰਦਾ ਹੈ। ਇਹ ਵੀ ਇੱਕ ਐਸੀ ਗੱਲ ਦਾ ਪ੍ਰਤੀਕ ਹੈ ਕਿ ਜਿਸ ਘਰ ਦੇ ਵਿੱਚ ਪਰਮਾਤਮਾ ਜੀ ਦਾ ਵਾਸ ਹੁੰਦਾ ਹੈ, ਫਿਰ ਇਸ ਤਰੀਕੇ ਨਾਲ ਉਸ ਘਰ ਵਿੱਚ ਧਨ ਦੀ ਵਰਖਾ ਹੋਵੇਗੀ, ਕਿਉਂਕਿ ਉਸ ਪਾਣੀ ਦੇ ਘੜੇ ਵਿੱਚੋਂ ਕਿਸੇ ਲੋੜਵੰਦ ਦੀ ਪਿਆਸ ਬੁਝ ਜਾਵੇਗੀ, ਕਿਸੇ ਪੰਛੀ ਜਨੌਰ ਨੂੰ ਪਾਣੀ ਪੀਣ ਨੂੰ ਮਿਲ ਜਾਵੇਗਾ, ਜਿਸ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਸੀਸਾਂ ਇਕੱਠੀਆਂ ਕਰ ਲਓਗੇ। ਸੋ ਸਾਧ ਸੰਗਤ ਜੀ, ਜੇਕਰ ਇਹ ਚਾਰ ਚੀਜ਼ਾਂ ਨੂੰ ਤੁਸੀਂ ਧਿਆਨ ਵਿੱਚ ਰੱਖ ਲੈਂਦੇ ਹੋ ਤੇ ਤੁਹਾਡੇ ਘਰ ਦੀਆਂ ਮਾਵਾਂ ਤੇ ਭੈਣਾਂ ਸਵੇਰੇ ਜਲਦੀ ਉੱਠ ਕੇ ਇਹਨਾਂ ਚਾਰ ਚੀਜ਼ਾਂ ਵੱਲ ਧਿਆਨ ਕੇਂਦਰਿਤ ਕਰਦੀਆਂ ਹਨ, ਤਾਂ ਮੰਨ ਕੇ ਚੱਲੋ ਕਿ ਤੁਹਾਡੀ ਜ਼ਿੰਦਗੀ ਵਿੱਚੋਂ ਗਰੀਬੀ, ਬਿਮਾਰੀ, ਪਰੇਸ਼ਾਨੀ ਵਰਗੀਆਂ ਸਮੱਸਿਆਵਾਂ ਦਾ ਅੰਤ ਹੀ ਹੋ ਜਾਵੇਗਾ। ਜਿਸ ਘਰ ਵਿੱਚ ਹਮੇਸ਼ਾ ਰੋਜ਼ ਉੱਠ ਕੇ ਪਾਠ ਪੂਜਾ ਹੁੰਦਾ ਹੈ, ਜਿਸ ਘਰ ਦੇ ਮੇਨ ਗੇਟ ਦੀ ਸਫਾਈ ਹੁੰਦੀ ਹੀ ਰਹਿੰਦੀ ਹੈ, ਉਸ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਹੋ ਜਾਂਦਾ ਹੈ। ਤੁਹਾਡੇ ਘਰ ਵਿੱਚ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਪਰਿਵਾਰ ਦੇ ਜੀਅ ਹੌਲੀ-ਹੌਲੀ ਕਰਜ਼ੇ ਤੋਂ ਮੁਕਤ ਹੋ ਜਾਣਗੇ। ਪੈਸੇ ਪ੍ਰਤੀ ਜਿੰਨੀ ਵੀ ਕੋਈ ਸਮੱਸਿਆ ਹੈ ਤੁਹਾਡੀ ਦੂਰ ਹੋ ਜਾਵੇਗੀ। ਇਹ ਚਾਰ ਚੀਜ਼ਾਂ, ਇਹ ਚਾਰ ਨਿਯਮ ਤੁਸੀਂ ਜਿੰਨੀ ਹੀ ਜਲਦੀ ਆਪਣੀ ਜ਼ਿੰਦਗੀ ਵਿੱਚ ਅਪਣਾ ਲਓਗੇ, ਓਨੀ ਹੀ ਜਲਦੀ ਤੁਸੀਂ ਆਪਣੀ ਜ਼ਿੰਦਗੀ ਵਿੱਚ ਧਨਵਾਨ ਹੋ ਜਾਓਗੇ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।